ਬਹੁਤ ਖੁਸ਼ੀ ਦੀ ਘੜੀ ਹੈਗੀ ਇਹ ਹਨਾ ਬਹੁਤ ਲੋਕਾਂ ਨੂੰ ਬਹੁਤ ਇੰਤਜ਼ਾਰ ਸੀਗਾ ਕਿ ਫੈਮਲੀ ਨੇ ਬਹੁਤ ਸਫਰਿੰਗ ਦੇਖੀ ਹੈ ਬਹੁਤ ਟ੍ਰੈਜੇਡੀ ਦੇਖੀ ਹੈ ਹਨਾ ਤਾਂ ਹਰ ਸਾਰੇ ਲੋਗ ਆਪਣੀ ਦੁਨੀਆ ਭਰ ਦੇ ਲੋਗਾਂ ਨਾਲ ਜੁੜੇ ਹੋਏ ਨੇ ਤੇ ਸਾਡੀ ਵੀ ਇਹ ਕੋਸ਼ਿਸ਼ ਰਹੀ ਹੈ ਕਿ ਜਿੱਥੇ ਇੰਨੀ ਸਫਰਿੰਗ ਹੈਗੀ ਹੈ ਉੱਥੇ ਕੋਈ ਖੁਸ਼ੀ ਅਸੀਂ ਦੇ ਸਕੀਏ ਤਾਂ ਸਾਡਾ ਅਸੀ ਮਾਤਾ ਜੀ ਨੂੰ ਪ੍ਰੈਗਨੈਂਸੀ ਚ ਮੈਨੇਜ ਕੀਤਾ ਹੈਗਾ ਅਸੀਂ ਉਹਨਾਂ ਦਾ ਪ੍ਰੈਗਨੈਂਸੀ ਵਾਲਾ ਟ੍ਰੀਟਮੈਂਟ ਅਸੀਂ ਨਹੀਂ ਕੀਤਾ ਤੇ ਹੁਣ ਉਨ ਐਡਵਾਂਸ ਸਟੇਜ ਚ ਪ੍ਰੈਗਨancies ਹੁੰਦੀ ਹੈ ਤਾਂ ਇਹੀ ਸਾਡਾ ਏਮ ਸੀਗਾ ਕਿ ਮਾਤਾ ਜੀ ਵੀ ਬਿਲਕੁਲ ਠੀਕ ਰਹਿਣ ਤੇ ਬੇਬੀ ਵੀ ਅਸੀਂ ਉਹਨਾਂ ਨੂੰ ਚੰਗਾ ਟਾਈਮ ਕੱਢਾਈਏ ਉਹਨਾਂ ਦਾ 8 8.5 9 ਮਹੀਨੇ ਅਸੀਂ ਜਿੰਨੀ ਪ੍ਰੈਗਨਸੀ ਨੂੰ ਆਪਾਂ ਪ੍ਰੋਲੋਂਗ ਕਰ ਸਕਦੇ ਆ ਆਪਾਂ ਕਰੀਏ ਬੀਪੀ ਵਗੈਰਾ ਕੰਟਰੋਲ ਚ ਰੱਖੀਏ ਤਾਂ ਕਿ ਆਪਾਂ ਇੱਕ ਮਦਰ ਵੀ ਆਪਾਂ ਹੈਲਦੀ ਰੱਖਣੀ ਹੈ ਤਾਂ ਬੱਚੇ ਨੂੰ ਵੀ ਆਪਾਂ ਹੈਲਦੀ ਦੇਣਾ ਹੈਗਾ ਤੇ ਉਹਨਾਂ ਦੀ ਗੋਚ ਆਪਾਂ ਬੇਬੀ ਦੇਣਾ ਹੈਗਾ ਇਹ ਸਾਡਾ ਏਮ ਸੀ ਤਾਂ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਟੀਮ ਇਹ ਅਚੀਵ ਕਰ ਸਕੀ ਹੈ ਤੇ ਅੱਜ ਸਾਰੇ ਅਸੀਂ ਬਹੁਤ ਖੁਸ਼ ਹਾਂ ਕਿ ਜੋ ਅਸੀਂ ਸਭ ਚਾਹੁੰਦੇ ਸੀ ਉਹ ਮੁਕੰਮਲ ਹੋ ਗਿਆ ਹੈ ਤੇ ਅੱਗੇ ਵੀ ਰੱਬ ਸੁੱਖ ਰੱਖੇ ਮਾਂ ਸਹੀ ਰਵੇ ਬੱਚਾ ਸਹੀ ਰਵੇ ਤੇ ਅਸੀਂ ਉਹਨਾਂ ਨੂੰ ਥੋੜੇ ਦਿਨਾਂ ਚ ਘਰ ਭੇਜੀਏ ਬੱਚਾ ਤੰਦਰੁਸਤ ਹੈ ਬਿਲਕੁਲ ਤੰਦਰੁਸਤ ਮਮੀ ਕਿਸ ਤਰ੍ਹਾਂ ਦੀ ਬੀਬੀ ਮੈਂ ਲੱਗਦਾ ਹਾਂ ਕਿ ਬਹੁਤ سارے ਪਰਿਵਾਰ ਹੋਰ ਵੀ ਜਿਹੇ ਹੁੰਦੇ ਨੇ ਤਾਂ ਕਿ ਉਹਨਾਂ ਨੂੰ ਵਿਸ਼ਵਾਸ ਪਵੇ ਦੇਖੋ ਅਸੀਂ ਫਰਟੀਲਿਟੀ ਟਰੀਟਮੈਂਟ ਨਹੀਂ ਕੀਤਾ ਹੈਗਾ ਸਾਡੇ ਕੋਲ ਮਾਤਾ ਜੀ ਪ੍ਰੈਗਨਨਸੀ 'ਚ ਹੀ ਆਏ ਨੇ ਤੇ ਅਸੀਂ ਜਿਹੜੀ ਥੋੜੀ-ਮੋਟੀ ਪ੍ਰੋਬਲਮ ਪ੍ਰੈਗਨਨਸੀ 'ਚ ਹੋਈ ਅਸੀਂ ਉਹ ਹੈਂਡਲ ਕੀਤੀ ਨਾ ਤਾਂ ਉਹ ਟ੍ਰੀਟਮੈਂਟ ਬਾਰੇ ਡਿਟੇਲਸ ਮੇਰਾ ਨਹੀਂ ਬੰਦਾ ਹਨਾ ਦੱਸਣਾ ਹਨਾ ਪਰ ਵੈਸੇ ਇਨ ਜਨਰਲ ਮੈਂ ਤੁਹਾਨੂੰ ਦੱਸ ਸਕਦੀ ਹਾਂ ਕਿ ਜਿਹੜੀ ਵਾਧੇ ਵਿੱਚ ਪ੍ਰੈਗਨਨਸੀ ਹੁੰਦੀ ਹੈ ਆਈਵੀਐਫ ਟੈਕਨੀਕ ਨਾਲ ਹੁੰਦੀ ਹੈ ਜਿਹੜੀ ਬੀਬੀ ਕਦੋਂ ਆ ਗਈ ਸੀ ਹਸਪੀਟਲ ਦੇ ਵਿੱਚ ਦਾਖਲ ਹੋ ਗਈ ਸੀ ਚੌਥੇ ਮਹੀਨੇ 3 ਮੰਥਸ ਕੰਪਲੀਟ ਹੋ ਗਏ ਸੀ ਫੋਰਥ ਮੰਥ ਤੋਂ ਸਾਡੀ ਕਿਰਚ ਸੀ ਬਹੁਤ ਖੁਸ਼ੀ ਦੀ ਘੜੀ ਹੈਗੀ ਇਹ ਹਨਾ ਬਹੁਤ ਲੋਕਾਂ ਨੂੰ ਬਹੁਤ ਇੰਤਜ਼ਾਰ ਸੀਗਾ ਇਹ ਫੈਮਿਲੀ ਨੇ ਬਹੁਤ ਸਫਰਿੰਗ ਦੇਖੀ ਹੈ ਬਹੁਤ ਟ੍ਰੈਜੇਡੀ ਦੇਖੀ ਹੈ ਅਨਨਤਾ ਹਰ ਸਾਰੇ ਲੋਕ ਆਪਣੀ ਦੁਨੀਆ ਭਰ ਦੇ ਲੋਕਾਂ ਨਾਲ ਜੁੜੇ ਹੋਏ ਨੇ ਤੇ ਸਾਡੀ ਵੀ ਇਹ ਕੋਸ਼ਿਸ਼ ਰਹੀ ਹੈ ਕਿ ਜਿੱਥੇ ਇਨੀ ਸਫਰਿੰਗ ਹੈਗੀ ਹੈ ਉੱਥੇ ਕੋਈ ਖੁਸ਼ੀ ਅਸੀਂ ਦੇ ਸਕੀਏ ਤਾਂ ਸਾਡਾ ਅਸੀਂ ਮਾਤਾ ਜੀ ਨੂੰ ਪ੍ਰੈਗਨੈਂਸੀ ਚ ਮੈਨੇਜ ਕੀਤਾ ਹੈਗਾ ਅਸੀਂ ਉਹਨਾਂ ਦਾ ਪ੍ਰੈਗਨੈਂਸੀ ਵਾਲਾ ਟ੍ਰੀਟਮੈਂਟ ਅਸੀਂ ਨਹੀਂ ਕੀਤਾ ਤੇ ਹੁਣ ਹੁਣ ਐਡਵਾਂਸ ਸਟੇਜ ਚ ਪ੍ਰੈਗਨੈਂਸੀ ਹੁੰਦੀ ਹੈ ਤਾਂ ਇਹ ਹੀ ਸਾਡਾ ਏਮ ਸੀਗਾ ਕਿ ਮਾਤਾ ਜੀ ਵੀ ਬਿਲਕੁਲ ਠੀਕ ਰਹਿਣ ਤੇ ਬੇਬੀ ਵੀ ਅਸੀਂ ਉਹਨਾਂ ਨੂੰ ਚੰਗਾ ਟਾਈਮ ਕੱਢ ਆਈਏ ਉਹਨਾਂ ਦਾ 8 1/2 9 ਮਹੀਨੇ ਅਸੀਂ ਜਿੰਨੀ ਪ੍ਰੈਗਨਨਸੀ ਨੂੰ ਆਪਾਂ ਪ੍ਰੋਲੋਂਗ ਕਰ ਸਕਦੇ ਆ ਆਪਾਂ ਕਰੀਏ ਬੀਪੀ ਵਗੈਰਾ ਕੰਟਰੋਲ 'ਚ ਰੱਖੀਏ ਤਾਂ ਕਿ ਆਪਾਂ ਇੱਕ ਮਦਰ ਵੀ ਆਪਾਂ ਹੈਲਦੀ ਰੱਖਣੀ ਹੈ ਤਾਂ ਬੱਚੇ ਨੂੰ ਵੀ ਆਪਾਂ ਹੈਲਦੀ ਦੇਣਾ ਹੈਗਾ ਤੇ ਉਹਨਾਂ ਦੀ ਗੋਚ ਆਪਾਂ ਬੇਬੀ ਦੇਣਾ ਹੈਗਾ ਇਹ ਸਾਡਾ ਏਮ ਸੀ ਤਾਂ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਟੀਮ ਇਹ ਅਚੀਵ ਕਰ ਸਕੀ ਹੈ ਤੇ ਅੱਜ ਸਾਰੇ ਅਸੀਂ ਬਹੁਤ ਖੁਸ਼ ਹਾਂ ਕਿ ਜੋ ਅਸੀਂ ਸਭ ਚਾਹੁੰਦੇ ਸੀ ਉਹ ਮੁਕੰਮਲ ਹੋ ਗਿਆ ਹੈ ਤੇ ਅੱਗੇ ਵੀ ਰੱਬ ਸੁੱਖ ਰੱਖੇ ਮਾਂ ਸਹੀ ਰਵੇ ਬੱਚਾ ਸਹੀ ਰਵੇ ਤੇ ਸੇ ਉਹਨਾਂ ਨੂੰ ਥੋੜੇ ਦਿਨਾਂ ਚ ਘਰ ਤੇ ਜਾਈਏ ਬੱਚਾ ਤੰਦਰੁਸਤ ਹੈ ਬਿਲਕੁਲ ਤੰਦਰੁਸਤ ਬੀਬੀ ਕਿਸਮ ਦੀ ਰਹੀ ਬੀਬੀ ਮੈਂ ਲੈ ਆ ਕਿਉਂਕਿ ਬਹੁਤ ਸਾਰੇ ਪਰਿਵਾਰ ਹੋਰ ਵੀ ਜਿਹੇ ਹੁੰਦੇ ਨੇ ਤਾਂ ਕਿ ਉਹਨਾਂ ਨੂੰ ਵਿਸਥਾਰ ਨਾਲ ਦੇਖੋ ਅਸੀਂ ਫਰਟੀਲਿਟੀ ਟਰੀਟਮੈਂਟ ਨਹੀਂ ਕੀਤਾ ਹੈਗਾ ਸਾਡੇ ਕੋਲ ਮਾਤਾ ਜੀ ਪ੍ਰੈਗਨਨਸੀ ਜੀ ਆਏ ਨੇ ਤੇ ਅਸੀਂ ਜੇਦੋ ਥੋੜੀ-ਮੋਟੀ ਪ੍ਰੋਬਲਮ ਪ੍ਰੈਗਨਨਸੀ ਚ ਹੋਈ ਅਸੀਂ ਉਹ ਹੈਂਡਲ ਕੀਤੀ ਹੈ ਨਾ ਤਾਂ ਉਹ ਟਰੀਟਮੈਂਟ ਬਾਰੇ ਡਿਟੇਲਸ ਮੇਰਾ ਨਹੀਂ ਬੰਦਾ ਹੈ ਨਾ ਦੱਸਣਾ ਹੈ ਨਾ ਪਰ ਵੈਸੇ ਇਨ ਜਨਰਲ ਮੈਂ ਤੁਹਾਨੂੰ ਦੱਸ ਸਕਦੀ ਹਾਂ ਕਿ ਜਿਹੜੀ ਵਾਧੇ ਵਿੱਚ ਪ੍ਰੈਗਨਨਸੀ ਹੁੰਦੀ ਹੈ ਆਈਵੀਐਫ ਟੈਕਨੀਕ ਨਾਲ ਹੁੰਦੀ ਹੈ ਜਸਟੂ ਬੇਬੀ ਟੈਕਨੀਕ ਜਿਹੜੀ ਬੀਬੀ ਕਦੋਂ ਆ ਗਈ ਸੀ ਹਸਪੀਟਲ ਦੇ ਵਿੱਚ ਦਾਖਲ ਕਦੋਂ ਹੋਈ ਸੀ ਚੌਥੇ ਮਹੀਨੇ ਚ 3 ਮੰਥਸ ਕੰਪਲੀਟ ਹੋ ਗਏ ਸੀ 4th ਮੰਥ ਤੋਂ ਸਾਡੀ ਕਿਰਚ